ਵਾਹਿਗੁਰੂ ਸਾਹਿਬ ਜੀਓ। ਅਸਾੜ ਤਪੰਦਾ ਤਿਸ ਲੱਗੈ, ਹਰ ਨਾਂ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਦਏ ਪਾਏ ਵਿਗੁਚੀਐ, ਗਲ ਪਈਅਸ ਜਮ ਕੀ ਫਾਸ। ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਰੈਣ ਵਿਹਾਣੀ ਪਛਤਾਣੀ, ਉਠ ਚੱਲੇ ਗਏ ਨਿਰਾਸ਼। ਜਿਨ ਕੋ ਸਾਧੂ ਭੇਟੀਐ, ਸੋ ਦਰਗਾਹ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ। ਅਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗਾਂ ਵਾਲੇ ਗੁਰੂ ਪਿਆਰੇ ਸਤਸੰਗੀ ਜਨੋ, ਅੱਜ ਹਾੜ ਦੇ ਮਹੀਨੇ ਦੀ ਆਰੰਭਤਾ ਹੈ ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਕਿਰਪਾ ਕੀਤੀ, ਹਾੜ ਦੇ ਮਹੀਨੇ ਦੇ ਪਰਥਾਏ ਜੋ ਬਚਨ baramahah ਬਾਣੀ ਦੇ ਅਧੀਨ ਉਚਾਰਨ ਕੀਤੇ, ਉਹ ਆਪ ਜੀ ਨੇ ਪਾਵਨ ਪੌੜੀ ਸਰਵਨ ਕੀਤੀ ਹੈ। ਇਹ ਗੁਰਮੁਖੋ ਜੋ ਪੌੜੀ ਅਸਾੜ ਦੇ ਮਹੀਨੇ ਦੇ ਪਰਥਾਏ ਹੈ, ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਦੋ ਬਚਨ ਅਸਾੜ ਦੇ ਮਹੀਨੇ ਦੇ ਪਰਥਾਏ ਕਹੇ। ਆਮ ਤੌਰ ਦੇ ਉੱਪਰ ਜਦੋਂ ਹਾੜ ਦਾ ਮਹੀਨਾ ਅਸੀਂ ਜ਼ੁਬਾਨ ਵਿੱਚੋਂ ਵੀ ਬੋਲਦੇ ਆ ਨਾ, ਤੇ ਸਾਡੀ ਸੁਰਤ ਵਿੱਚ ਇੱਕੋ ਹੀ ਗੱਲ ਆਉਂਦੀ ਆ ਵੀ ਗਰਮੀ ਹੁੰਦੀ ਹੈ, ਤਪਸ਼ ਹੁੰਦੀ ਹੈ। ਹਾੜ ਦੇ ਮਹੀਨੇ ਦਾ ਨਾਮ ਸੁਣਦਾ ਹੀ ਚੇਤੇ ਆਉਂਦਾ ਨਾ। ਪਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਅਸਾੜ ਦੇ ਮਹੀਨੇ ਦੇ ਪਰਥਾਏ ਇੱਕ ਹੋਰ ਬਚਨ ਕਹੇ ਹੈ।
ਦੋ ਬਚਨ ਪਾਤਸ਼ਾਹ ਨੇ ਕਹੇ। ਪਹਿਲਾ ਬਚਨ ਕਿਹਾ, ਅਸਾੜ ਤਪੰਦਾ ਤਿਸ ਲੱਗੈ। ਕੁਝ ਐਸੇ ਨੇ ਜਿਨ੍ਹਾਂ ਨੂੰ ਭਾਈ ਅਸਾੜ ਭਾਵ ਕਿ ਹਾੜ ਦਾ ਮਹੀਨਾ ਬੜਾ ਤਪਸ਼ ਭਰਿਆ ਲੱਗਦਾ, ਪਰ ਨਾਲ ਇਹ ਵੀ ਅਖੀਰ ਤੇ ਕਿਹਾ, ਅਸਾੜ ਸੁਹੰਦਾ ਤਿਸ ਲੱਗੈ। ਕੁਝ ਐਸੇ ਵੀ ਨੇ ਜਿਨ੍ਹਾਂ ਨੂੰ ਹਾੜ ਦਾ ਮਹੀਨਾ ਸੁਖਮਈ ਲੱਗਦਾ ਹੈ। ਹੁਣ ਜੇ ਸੁਹੰਦਾ ਤੇ ਤਪੰਦਾ ਦੋਨੋਂ ਸ਼ਬਦ ਪਾਤਸ਼ਾਹ ਨੇ ਹਾੜ ਦੇ ਮਹੀਨੇ ਪਰ ਦੀ ਪ੍ਰਥਾਈ ਕਹੇ ਹੈ, ਅਸੀਂ ਇੱਕੋ ਹੀ ਸ਼ਬਦ ਲੈਂਦੇ ਆ ਵੀ ਅਸਾੜ ਤਪੰਦਾ ਹੀ ਹੁੰਦਾ। ਆਪਾਂ ਇੱਕੋ ਹੀ ਲੈਂਦੇ ਨਾ ਵੀ ਅਸਾੜ ਤਪੰਦਾ ਹੀ ਹੁੰਦਾ ਹੈ। ਪਾਤਸ਼ਾਹ ਕਹਿੰਦੇ ਨਹੀਂ, ਅਸਾੜ ਸੁਹੰਦਾ ਵੀ ਹੁੰਦਾ ਹੈ। ਅਸਾੜ ਸੁਹੰਦਾ ਤਿਸ ਲੱਗਾ। ਹੁਣ ਇਹ ਤੂੰ ਵੇਖਣਾ ਹੈ ਭਾਈ, ਤੂੰ ਤਪਸ਼ ਵਾਲੇ ਪਾਸੇ ਖੜਨਾ ਹੈ ਜਾਂ ਤੂੰ ਸੁਹੰਦੇ ਵਾਲੇ ਪਾਸੇ ਖੜਨਾ ਹੈ। ਆਓ ਆਪਾਂ ਹੁਣ ਇਹਨੂੰ ਸਮਝਦੇ ਹਾਂ, ਸੁਹੰਦਾ ਕਿੰਨਾਂ ਲਈ ਹੁੰਦਾ ਹੈ ਤੇ ਤਪੰਦਾ ਕਿੰਨਾਂ ਲਈ ਹੁੰਦਾ ਹੈ। ਅਸਾੜ ਤਪੰਦਾ ਤਿਸ ਲੱਗੈ, ਉਹਨਾਂ ਨੂੰ ਭਾਈ ਤਪਸ਼ ਭਰਿਆ ਹੀ ਲੱਗਦਾ ਹੈ। ਕਿੰਨਾਂ ਨੂੰ? ਹਰ ਨਾਹ ਨ ਜਿੰਨਾ ਪਾਸ। ਹਰੀ ਨਾਂ ਦਾ ਅਰਥ ਹੈ ਨਾਥ ਮਾਲਕ। ਜਿਨ੍ਹਾਂ ਦੇ ਕੋਲੇ ਹਰੀ ਪਰਮੇਸ਼ਰ ਮਾਲਕ ਨਹੀਂ ਹੁੰਦਾ, ਜਿਨ੍ਹਾਂ ਦੇ ਕੋਲੇ ਹਰੀ ਪਰਮੇਸ਼ਰ ਮਾਲਕ ਦਾ ਨਾਮ ਨਹੀਂ ਹੁੰਦਾ, ਸਿਮਰਨ ਨਹੀਂ ਹੁੰਦਾ, ਉਹਨਾਂ ਲਈ ਹਾੜ ਦਾ ਮਹੀਨਾ ਤਪਸ਼ ਭਰਿਆ ਹੈ। ਜਗ ਜੀਵਨ ਪੁਰਖ ਤਿਆਗ ਕੈ, ਇਹਨਾਂ ਲਈ ਤਪੰਦਾ ਹੀ ਹੈ। ਜਗਤ ਨੂੰ ਜੀਵਨ ਦੇਣ ਵਾਲੇ ਪੁਰਖ ਪਰਮੇਸ਼ਰ ਨੂੰ ਤਿਆਗ ਕੈ, ਛੱਡ ਕੇ, ਮਾਨਸ ਸੰਦੀ ਆਸ, ਮਨੁੱਖਾਂ ਦੇ ਉੱਪਰ ਆਸ ਰੱਖੀ ਬੈਠੇ ਹੈ, ਉਹਨਾਂ ਲਈ ਤਪਸ਼ ਭਰਿਆ ਹੀ ਹੈ। ਦੋਏ ਭਾਏ ਵਿਗੁਚੀਐ, ਗਲ ਪਈ ਇਸ ਜਮ ਕੀ ਫਾਸ। ਜਿਹੜੇ ਭਾਈ ਜਿਨ੍ਹਾਂ ਨੂੰ ਕੋਈ ਦੋਏ ਭਾਏ ਵਿਗੁਚੀਐ, ਦੂਜੇ ਭਾਉਂਦੇ ਨੇ ਤੇ ਦੂਜਾ ਭਾਉਂਦਾ ਤੇ ਖੁਆਰ ਹੋਈਦਾ। ਵਿਗੁਚੀਐ ਕੀ ਹੁੰਦਾ? ਖੁਆਰ ਹੋਣਾ। ਜਿਨ੍ਹਾਂ ਦੇ ਮਨ ਵਿੱਚ ਇੱਕ ਵਾਹਿਗੁਰੂ ਨੂੰ ਛੱਡ ਕੇ ਕੋਈ ਹੋਰ ਚੰਗਾ ਲੱਗਦਾ, ਉਹ ਖੁਆਰ ਹੁੰਦੇ ਨੇ। ਗਲ ਪਈ ਇਸ ਜਮ ਕੀ ਫਾਸ, ਉਹਨਾਂ ਦੇ ਗਲਾਂ ਦੇ ਵਿੱਚ ਵਕਾਰਾਂ ਦੀ ਫਾਹੀ ਪਈ ਹੁੰਦੀ ਹੈ। ਉਹਨਾਂ ਲਈ ਭਾਈ ਹਾੜ ਦਾ ਮਹੀਨਾ ਤਪਸ਼ ਭਰਿਆ ਹੀ ਹੈ।
ਹੁਣ ਤਿੰਨ ਬਚਨ ਕਹੇ ਆਰੰਭਤਾ ਚ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿਣ ਲੱਗੇ, ਉਹਨਾਂ ਲਈ ਤਪਸ਼ ਭਰਿਆ। ਕਿੰਨਾਂ ਦੇ ਲਈ? ਜਿਨ੍ਹਾਂ ਹਰ ਨਾਂ ਨਾ ਜਿਨ੍ਹਾਂ ਪਾਸ, ਜਿਨ੍ਹਾਂ ਦੇ ਕੋਲੇ ਹਰੀ ਪਰਮੇਸ਼ਰ ਦਾ ਸਿਮਰਨ ਨਹੀਂ ਹੈ, ਉਹਨਾਂ ਲਈ ਤਪੰਦਾ ਹੈ। ਜਗ ਜੀਵਨ ਪੁਰਖ ਤਿਆਗ ਕੈ, ਜਿਹੜੇ ਜਗਤ ਨੂੰ ਜੀਵਨ ਦੇਣ ਵਾਲੇ ਪਰਮਾਤਮਾ ਨੂੰ ਤਿਆਗ ਬੈਠੇ ਨੇ, ਉਹਨਾਂ ਲਈ ਤਪੰਦਾ ਹੈ। ਮਾਨਸ ਸੰਦੀ ਆਸ, ਜਿਹੜੇ ਮਨੁੱਖਾਂ ਦੇ ਉੱਪਰ ਭਰੋਸਾ ਕਰਕੇ ਬੈਠੇ ਆ, ਉਹਨਾਂ ਲਈ ਤਪੰਦਾ ਹੈ। ਦੂਏ ਭਾਏ ਵਿਗੂਚੀਐ, ਜਿਨ੍ਹਾਂ ਨੂੰ ਇੱਕ ਰੱਬ ਤੋਂ ਬਿਨਾਂ ਕੋਈ ਦੂਜਾ ਚੰਗਾ ਲੱਗਦਾ ਹੈ, ਉਹਨਾਂ ਲਈ ਤਪੰਦਾ ਹੈ। ਗਲ ਪਈ ਇਸ ਜਮ ਕੀ ਫਾਸ, ਜਿਨ੍ਹਾਂ ਦੇ ਜ਼ਿੰਦਗੀ ਵਿੱਚ ਵਿਕਾਰਾਂ ਦੀਆਂ ਫਾਹੀਆਂ ਪਈਆਂ ਹੋਈਆਂ ਨੇ, ਉਹਨਾਂ ਲਈ ਤਪੰਦਾ ਹੈ। ਇਹਨਾਂ ਲਈ ਤਪੰਦਾ ਹੈ ਗੁਰਮੁਖੋ। ਹੁਣ ਅਗਲਾ ਕੀ ਬਚਨ ਹੈ? ਜੇਹਾ ਬੀਜੈ ਸੋ ਲੁਣੈ। ਇਹ ਭਾਈ ਕੁਦਰਤ ਦਾ ਨਿਜ਼ਮ ਹੈ। ਜੇ ਇੱਥੇ ਜੈਸਾ ਬੀਜੇਗਾ, ਤੇਰੇ ਮੱਥੇ ਦੇ ਭਾਗਾਂ ਵਿੱਚ ਉਹੋ ਜਿਹਾ ਤੈਨੂੰ ਮਿਲਣਾ ਹੈ। ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਕਿਆਸ, ਰੈਣ ਵਿਹਾਣੀ ਪਛਤਾਣੀ। ਜ਼ਿੰਦਗੀ ਦੀ ਰਾਤ ਤੇ ਗੁਜ਼ਰਦੀ ਜਾ ਰਹੀ ਹੈ, ਪਛਤਾਵਾ ਹੀ ਪੱਲੇ ਪੈਂਦਾ ਹੈ। ਉੱਠ ਚੱਲੀ ਗਈ ਨਿਰਾਸ਼, ਜਿਨ੍ਹਾਂ ਦੀ ਆਤਮਾ ਇਸ ਸੰਸਾਰ ਤੋਂ ਨਿਰਾਸ਼ ਹੀ ਚਲੀ ਗਈ, ਨਾਮ ਤੋਂ ਵਿਹੂਣੀ ਚਲੀ ਗਈ, ਖਾਲੀ। ਨਿਰਾਸ਼ ਦਾ ਕੀ ਅਰਥ ਹੈ ਗੁਰਮੁਖੋ? ਖਾਲੀ ਚਲੀ ਗਈ। ਉੱਠ ਚੱਲੀ ਗਈ ਨਿਰਾਸ਼, ਜਿਨ ਕੋ ਸਾਧੂ ਭੇਟੀਐ। ਹੁਣ ਇਹਨਾਂ ਲਈ ਸੁਹੰਦਾ ਹੈ। ਇੱਥੋਂ ਤੱਕ ਨਾ, ਇਸ ਪੰਕਤੀ ਤੱਕ, ਇੱਥੋਂ ਤੱਕ ਤਪੰਦੇ ਦੀ ਗੱਲ ਹੈ। ਹੁਣ ਇਸ ਤੋਂ ਅਗਲੀ ਜਿਹੜੀ ਗੱਲ ਹੈ ਉਹ ਹੈ ਸੁਹੰਦਾ ਕਿੰਨਾਂ ਲਈ ਹੈ, ਕਿੰਨਾਂ ਲਈ ਸੁਹੰਦਾ ਹੈ? ਜਿਨ ਕੋ ਸਾਧੂ ਭੇਟੀਐ। ਸਾਧੂ ਦਾ ਅਰਥ ਹੈ ਗੁਰੂ, ਜਿਨ੍ਹਾਂ ਦੀ ਭੇਟ ਗੁਰੂ ਨਾਲ ਹੋ ਜਾਂਦੀ ਹੈ। ਸੋ ਦਰਗਾਹ ਹੋਏ ਖਲਾਸ, ਜਿਹੜੇ ਵਾਹਿਗੁਰੂ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਇਦਾਂ ਖਲਾਸ ਹੋ ਜਾਂਦੇ ਨੇ, ਆਜ਼ਾਦ ਹੋ ਜਾਂਦੇ ਨੇ, ਵਿਕਾਰਾਂ ਤੋਂ ਮੁਕਤ ਹੋ ਜਾਂਦੇ ਨੇ, ਉਹਨਾਂ ਲਈ ਸੁਹੰਦਾ ਹੈ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਜਿਨ੍ਹਾਂ ਦੇ ਮਨ ਵਿੱਚ ਵਾਹਿਗੁਰੂ ਤੇਰੇ ਦਰਸ਼ਨਾਂ ਦੀ ਪਿਆਸ ਪੈਦਾ ਹੋ ਜਾਂਦੀ ਹੈ, ਉਹਨਾਂ ਲਈ ਸੁਹੰਦਾ ਹੈ। ਕਿਰਪਾ ਮੰਗਦੇ ਪਏ ਆ ਗੁਰਮੁਖੋ ਗੁਰੂ ਅਰਜਨ ਸਾਹਿਬ, ਆਪਣੀ ਕਿਰਪਾ ਕਰ ਵਾਹਿਗੁਰੂ, ਤੇਰੇ ਦਰਸ਼ਨਾਂ ਦੀ ਪਿਆਸ ਪੈਦਾ ਹੋ ਜਾਏ। ਅਜੇ ਤੱਕ ਮੇਰੀ ਜ਼ਿੰਦਗੀ ਦੇ ਵਿੱਚ ਦੁਨਿਆਵੀ ਪਦਾਰਥਾਂ ਦੀ ਪਿਆਸ ਹੈ, ਧਨ ਦੀ ਪਿਆਸ ਹੈ, ਦੁਨਿਆਵੀ ਸੁੱਖ ਸਹੂਲਤਾਂ ਦੀ ਪਿਆਸ ਹੈ।
ਕਦੇ ਐਸਾ ਗੁਰਮੁਖੋ ਸਮਾਂ ਬਣੇ ਜਿਹਨੂੰ ਮੈਂ ਇੱਕ ਇੱਕ ਦਿਨ ਬਚਨ ਕਿਹਾ ਸੀ, ਸਾਚੈ ਨਾਮ ਕੀ ਲਾਗੈ ਭੂਖ, ਉਤ ਭੁੱਖੈ ਖਾਈ ਚੱਲੀਐ ਦੂਖ। ਚੱਲੀਐ ਦਾ ਅਰਥ ਚਲੇ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਦੁਨਿਆਵੀ ਭੁੱਖਾਂ ਆਉਣਗੀਆਂ ਤੇ ਦੁੱਖ ਲੈ ਕੇ ਆਉਣਗੀਆਂ। ਪਰਮਾਤਮਾ ਦੇ ਨਾਮ ਦੀ ਭੁੱਖ ਆਉਂਦੀ ਹੈ ਤੇ ਦੁੱਖ ਚਲੇ ਜਾਂਦੇ ਹੈ। ਇਸੇ ਤਰ੍ਹਾਂ ਕਦੇ-ਕਦੇ ਐਸਾ ਹੋਵੇ, ਕਦੇ ਗੁਰਮੁਖੋ ਦੁਨਿਆਵੀ ਪਦਾਰਥਾਂ ਦੀ ਪਿਆਸ ਚਿੰਤਾ ਲੈ ਕੇ ਆਉਂਦੀ ਹੈ, ਪਰਮੇਸ਼ਰ ਦੇ ਨਾਮ ਦੀ ਪਿਆਸ ਗੁਰਮੁਖੋ ਅਚਿੰਤ ਹੁਕਰ ਕਰਦੀ ਹੈ, ਸਾਨੂੰ ਸਾਨੂੰ ਵਾਹਿਗੁਰੂ ਪਰਮੇਸ਼ਰ ਦੇ ਨਾਲ ਜੋੜਦੀ ਹੈ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ, ਪ੍ਰਭ ਤੁਧ ਬਿਨ ਦੂਜਾ ਕੋ ਨਹੀਂ। ਹੇ ਪ੍ਰਭੂ, ਪਿਆਸ ਇਹ ਪਿਆਸ ਹੈ ਗੁਰਮੁਖੋ, ਜਦੋਂ ਸਾਡਾ ਮਨ ਅੰਦਰੋਂ ਕਹੇ ਨਾ, ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਤੇਰੇ ਤੋਂ ਬਿਨਾ ਮੇਰਾ ਦੂਜਾ ਕੋਈ ਨਹੀਂ ਹੈ। ਜਦੋਂ ਇੱਕ ਤੇ ਭਰੋਸਾ ਹੋ ਜਾਏ, ਇਹਨੂੰ ਕਹਿੰਦੇ ਨੇ ਦਰਸ਼ਨਾਂ ਦੀ ਪਿਆਸ ਪੈਦਾ ਹੋ ਗਈ। ਨਾਨਕ ਕੀ ਅਰਦਾਸ, ਇਹੀ ਤੇ ਇਹ ਨਾਨਕ ਅਰਦਾਸ ਹੈ ਕਿ ਪ੍ਰਭੂ ਤੇਰੇ ਤੋਂ ਬਿਨਾ ਮੇਰਾ ਕੋਈ ਨਹੀਂ ਹੈ, ਬਸ ਤੇਰੇ ਦਰਸ਼ਨਾਂ ਦੀ ਪਿਆਸ ਮਨ ਵਿੱਚ ਪੈਦਾ ਹੋ ਜਾਏ। ਗੁਰਮੁਖੋ ਇੱਕ ਬੇਨਤੀ ਬੜੇ ਧਿਆਨ ਨਾਲ ਸਮਝੋ। ਦੇਖੋ, ਇੱਕ ਨਾ ਤਪਸ਼ ਬਾਹਰ ਦੀ ਹੁੰਦੀ ਹੈ, ਇਹ ਇਹ ਤਾਂ ਮੌਸਮ ਹੈ, ਇਹ ਤਾਂ ਨਿਜ਼ਮ ਹੈ ਨਾ ਕੁਦਰਤ ਦਾ। ਬਾਹਰ ਦੀ ਜਿਹੜੀ ਤਪਸ਼ ਹੈ, ਬਾਹਰ ਦੀ ਗਰਮੀ ਹੈ, ਬਾਹਰ ਦਾ ਮੌਸਮ ਹੈ, ਇਹ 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 ਤਾਂ ਨਿਜ਼ਮ ਹੈ ਕੁਦਰਤ ਦਾ, ਇਹ ਤੋਂ ਤਾਂ ਅਸੀਂ ਟਾਲ ਨਹੀਂ ਸਕਦੇ। ਇਹ ਇਹ ਚੰਗਾ ਵੀ ਹੈ। ਮੈਂ ਮੈਂ ਕੱਲ੍ਹ ਪਰਸੋਂ ਇੱਕ ਦਿਨ ਮੇਰੇ ਨਾਲ ਕੋਲੇ ਗੁਰਮੁਖ ਕੋਈ ਬੈਠਾ, ਉਹ ਉਹ ਮੱਧ ਪ੍ਰਦੇਸ਼ ਤੋਂ ਆਇਆ ਹੋਇਆ ਸੀ। ਅੱਛਾ, ਉੱਥੋਂ ਦਾ ਜਿਹੜਾ ਮੌਸਮ ਆ ਨਾ, ਇੰਦੌਰ ਸ਼ਹਿਰ ਦਾ, ਉੱਥੋਂ ਆਇਆ ਸੀ, ਉਹ ਬੜਾ ਵਧੀਆ ਹੈ, ਨਾ ਬਹੁਤੀ ਠੰਡ ਹੁੰਦੀ ਹੈ, ਨਾ ਬਹੁਤੀ ਗਰਮੀ ਹੁੰਦੀ ਹੈ। ਮੈਨੂੰ ਕਹਿੰਦਾ ਭਾਈ ਸਾਹਿਬ ਉੱਥੋਂ ਦਾ ਮੌਸਮ ਬਹੁਤ ਚੰਗਾ, ਪੰਜਾਬ ਦਾ ਤੇ ਬਹੁਤ ਮਾੜਾ ਹੈ। ਮੈਂ ਕਿਹਾ ਵੀ ਕਿਉਂ? ਕਹਿੰਦਾ ਠੰਡ 'ਚ ਬਹੁਤੀ ਠੰਡ, ਗਰਮੀ 'ਚ ਬਹੁਤੀ ਗਰਮੀ। ਮੈਂ ਕਿਹਾ ਵੀ ਨਹੀਂ, ਸਾਡੇ ਲਈ ਚੰਗਾ ਹੈ। ਪੁੱਛਿਆ, ਕਹਿਣ ਲੱਗਾ ਕਿਉਂ? ਮੈਂ ਕਿਹਾ ਤੂੰ ਇਹ ਦੱਸ ਵੀ ਮੱਧ ਪ੍ਰਦੇਸ਼ ਫਸਲ ਕਿਹੜੀ ਵੱਧ ਹੁੰਦੀ ਹੈ? ਕਹਿੰਦਾ ਜੀ ਕੁਛ ਵੀ ਨਹੀਂ ਹੁੰਦਾ, ਕੁਛ ਵੀ ਨਹੀਂ ਹੁੰਦਾ। ਇਹਦਾ ਭਾਵ ਕਿ ਇਹ ਜਿੱਥੇ ਗਰਮੀ, ਜਿੱਥੇ ਸਰਦੀ ਦੇ ਮੌਸਮ ਵੱਧ ਗਰਮੀ ਵੱਧ ਸਰਦੀ, ਇਹ ਮੌਸਮ ਇਸ ਧਰਤੀ ਲਈ ਭਾਗਾਂ ਭਰੀ ਗੱਲ ਹੈ ਨਾ। ਜੇ ਇਹ ਇਹ ਨਹੀਂ ਹੋ, ਇਹ ਮੌਸਮ ਨਹੀਂ ਹੋਏਗਾ ਤੇ ਇਸ ਧਰਤੀ ਉੱਤੇ ਜਿਹੜੀ ਉਪਜਾਊਪਣਾ ਖਤਮ ਹੋ ਜਾਏਗਾ, ਫਸਲਾਂ ਨਹੀਂ ਹੋਣੀਆਂ। ਜਿਹੜਾ ਅਸੀਂ ਕਹਿੰਦੇ ਵੀ ਹਰਿਆਣਾ ਪੰਜਾਬ ਦੇਸ਼ ਦਾ ਅੰਨਦਾਤਾ ਹੈ, ਉਹ ਕਹਾਣੀ ਖਤਮ ਹੋ ਜਾਏਗੀ। ਇਸ ਮੌਸਮ ਵਿੱਚੋਂ ਹੀ ਇਹ ਚੀਜ਼ਾਂ ਨਿਕਲਦੀਆਂ ਨੇ ਨਾ।
ਪਰ ਇਹ ਤਾਂ ਬਾਹਰ ਦੀ ਗੱਲ ਹੈ ਗੁਰਮੁਖੋ। ਗੁਰੂ ਪਾਤਸ਼ਾਹ ਕਹਿੰਦੇ ਇਹ ਤਾਂ ਆਪਣੇ ਸਮੇਂ ਨਾਲ ਤਪਸ਼ ਖਤਮ ਹੋ ਜਾਣੀ ਹੈ, ਆਪਣੇ ਸਮੇਂ ਨਾਲ ਠੰਡ ਖਤਮ ਹੋ ਜਾਣੀ ਹੈ, ਪਰ ਇੱਕ ਤਪਸ਼ ਉਹ ਹੈ ਤੇਰੇ ਅੰਦਰ ਜਿਹੜੀ ਤਪਸ਼ ਚੇਤਾ ਰੱਖੀ ਪੋਹ ਦੇ ਮਹੀਨੇ ਵਿੱਚ ਵੀ ਨਹੀਂ ਖਤਮ ਹੁੰਦੀ। ਇੱਕ ਤਪਸ਼ ਐਸੀ ਵੀ ਹੈ। ਆਪਾਂ ਤਾਂ ਕਹਿੰਦੇ ਆ ਨਾ ਵੀ ਕਈ ਬੰਦੇ ਇਦਾਂ ਹੀ ਹੁੰਦੇ ਆ। ਇੱਕ ਤਾਂ ਹੁੰਦਾ ਨਾ ਵੀ ਬਾਹਰ ਚਮੜੀ ਤਪਦੀ ਹੈ, ਇਹ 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 ਤਪਸ਼ ਕੋਈ ਬਹੁਤੀ ਇਹ ਮਹਾਨ ਇਹ ਨਹੀਂ ਰੱਖਦੀ, ਇਹ ਤਾਂ ਮੌਸਮ ਹੈ, ਤਾਂ ਹੁੰਦਾ ਹੀ ਹੈ। ਇੱਕ ਤਪਸ਼ ਅੰਦਰ ਹੈ ਗੁਰਮੁਖੋ, ਜਿਹੜੀ ਅੱਤ ਦੇ ਦਸੰਬਰ ਜਨਵਰੀ ਵਿੱਚ ਵੀ ਨਹੀਂ ਖਤਮ ਹੁੰਦੀ। ਉਹ ਕਿਹੜੀ ਹੈ? ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ। ਹੰਸ ਦਾ ਕੀ ਅਰਥ ਹੈ? ਹਿੰਸਾ, ਕਠੋਰਤਾ। ਕਠੋਰਤਾ ਬਾਰਾਂ ਮਹੀਨੇ ਚੌਵੀ, ਇਹ ਕਹ ਲਓ ਚੌਵੀ ਘੰਟੇ ਬਣੀ ਰਹਿੰਦੀ ਹੈ ਬੰਦੇ ਦੇ ਮਨ ਅੰਦਰ। ਹੇਤ, ਹੇਤ ਦਾ ਕੀ ਅਰਥ ਹੈ? ਮੋਹ, ਲੋਭ, ਲਾਲਚ, ਕੋਪ, ਕ੍ਰੋਧ। ਆ ਜਿਹੜੀਆਂ ਚਾਰ ਨਦੀਆਂ ਨੇ, ਪਾਤਸ਼ਾਹ ਕਹਿੰਦੇ ਚੌਵੀ ਘੰਟੇ ਬਾਰਾਂ ਮਹੀਨੇ ਤੇਰੇ ਅੰਦਰ ਚੱਲਦੀਆਂ ਹੀ ਰਹਿੰਦੀਆਂ ਨੇ। ਕਦੇ ਹੋਇਆ ਵੀ ਠੰਡ ਦੇ ਮਹੀਨੇ ਤੇਰਾ ਕ੍ਰੋਧ, ਜਿਹੜੀ ਜਿਹੜੀ ਅੰਦਰ ਤੇਰੇ ਲਾਲਚ ਦੀ ਅੱਗ ਹੈ, ਉਹ ਕਦੇ ਖਤਮ ਹੋ ਜੇ? ਨਹੀਂ ਨਾ ਗੁਰਮੁਖ। ਇਹ ਇਹ ਤਾਂ ਬਾਹਰ ਦੀ ਤਪਸ਼ ਹੈ, ਇਹ ਤਾਂ ਬਾਹਰ ਦੀ ਕਹਿੰਦੇ ਅੱਗ ਪਈ ਬਾਹਰ ਇੰਨੀ, ਜਿਹੜੀ ਅੱਗ ਅੰਦਰ ਲੈ ਕੇ ਫਿਰਦਾ, ਜਿਹੜੀ ਟਿਕਣ ਨਹੀਂ ਤੈਨੂੰ ਦਿੰਦੀ। ਕ੍ਰੋਧ ਦੀ ਅੱਗ, ਹੰਕਾਰ ਦੀ ਅੱਗ, ਲਾਲਚ ਦੀ ਅੱਗ। ਕਿਹਾ ਨਾ ਗੁਰੂ, ਰੋਜ਼ਾਨਾ ਆਨੰਦ ਸਾਹਿਬ ਦੀ ਬਾਣੀ ਪੜ੍ਹਦੇ ਹੋ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ, ਬੋਲੋ ਨਾ, ਤੈਸੀ ਬਾਹਰ ਮਾਇਆ। ਜਿਵੇਂ ਜਿਹੋ ਜੀ ਅੰਦਰ ਮਾਂ ਦੇ ਗਰਭ ਦੇ ਵਿੱਚ ਅੱਗ ਬਲਦੀ ਹੈ, ਉਹ ਤੋਂ ਬਚ ਕੇ ਆ ਗਿਆ ਬੰਦਿਆ, ਬਾਹਰ ਮਾਇਆ ਦੀ ਅੱਗ ਨੇ ਤੈਨੂੰ ਘੇਰ ਲਿਆ। ਇਹ ਅੱਗ ਜ਼ਿੰਦਗੀ ਭਰ ਨਹੀਂ ਤੇਰਾ ਖਹਿੜਾ ਛੱਡਦੀ। ਹੇਮਕੁੰਡ ਚਲੇ ਜਾਓ, ਆਉਂਦੇ ਹੋਏ ਵਾਪਸ ਫੇਰ ਅੱਗ ਉੱਥੇ ਵੀ ਬਲੀ ਜਾਂਦੀ ਅੰਦਰ ਦੀ, ਕ੍ਰੋਧ ਦੀ ਅੱਗ, ਹੰਕਾਰ ਦੀ। ਕਿਤੇ ਛੱਡ ਆਉਂਦਾ ਬੰਦਾ ਕਿਤੇ? ਬੰਦਾ ਕਹਿੰਦਾ ਜੀ ਸ਼ਿਮਲੇ ਚੱਲਦੇ ਠੰਡੀਆਂ ਥਾਵਾਂ ਤੇ। ਅੱਛਾ, ਕ੍ਰੋਧ ਉੱਥੇ ਵੀ ਨਾਲ ਹੀ ਲਈ ਫਿਰਦਾ ਹੁੰਦਾ, ਬੇਈਮਾਨੀ ਉੱਥੇ ਵੀ ਨਾਲ ਹੀ ਲਈ ਫਿਰਦਾ। ਇਹਦਾ ਭਾਵ ਕਿ ਅੰਦਰ ਭੱਠਾ ਹੀ ਬਲਦਾ ਪਿਆ ਹੰਕਾਰ ਦਾ, ਹਉਮੈ ਦਾ, ਲਾਲਚ ਦਾ। ਪਾਤਸ਼ਾਹ ਕਹਿੰਦੇ ਇਹਨੂੰ ਖਤਮ ਕਰ, ਜ਼ਿੰਦਗੀ ਇਹ ਅਸਾੜ ਤੇਰੇ ਲਈ ਸੁਹੰਦਾ ਬਣ ਜਾਏਗਾ। ਗੁਰੂ ਅਰਜਨ ਸਾਹਿਬ ਪਾਤਸ਼ਾਹ ਲਈ ਤੱਤੀ ਤਵੀ ਗੁਰਮੁਖੋ ਤੱਤੀ ਤਵੀ ਨਹੀਂ ਬਣੀ।
ਕਿਉਂ ਨਹੀਂ ਬਣੀ? ਕਿਉਂਕਿ ਕਿਆ ਹੁਆ ਤਨ ਸੜ ਰਹਾ, ਹਮ ਸ਼ਾਂਤ ਹੈ ਹਰਨਾਮ ਸੇ। ਕਿਹਾ ਸੀ ਨਾ ਸਾਈਂ ਮੀਆਂ ਮੀਰ ਨੇ, ਚਾਰੋਂ ਤਰਫ ਅੱਗ ਬਲਦੀ, ਸੇਕ ਸੀ ਤਨ ਸਾੜਦਾ, ਛਾਲੇ ਛਾਲੇ ਹੋ ਗਿਆ ਜੁੱਸਾ ਸੱਚੀ ਸਰਕਾਰ ਦਾ। ਸਾਈਂ ਮੀਆਂ ਮੀਰ ਡਿੱਠਾ ਹਾਲ ਆ ਜਦ ਯਾਰ ਦਾ, ਰੋ ਪਿਆ ਰੋ ਪਿਆ ਚੀਕਾਂ ਤੇ ਧਾਈਆਂ ਮਾਰਦਾ। ਗੁਰਮੁਖੋ, ਵੇਖ ਕੇ ਰੋ ਪਿਆ ਗੁਰੂ ਅਰਜਨ ਸਾਹਿਬ ਨੂੰ। ਸਤਿਗੁਰੂ ਕਿਹਾ, ਮੀਆਂ ਛੋੜੋ ਪ੍ਰੀਤੀ ਚਾਮ ਸੇ, ਚੰਮ ਨੂੰ ਦੇਖ ਰਹੇ ਹੈ ਤੂੰ, ਸਾਡੇ ਚੰਮ ਨੂੰ ਨਾ ਦੇਖ। ਮੀਆਂ ਛੋੜੋ ਪ੍ਰੀਤੀ ਚਾਮ ਸੇ, ਕਿਆ ਹੁਆ ਤਨ ਸੜ ਰਹਾ, ਹਮ ਸ਼ਾਂਤ ਹੈ ਹਰੀ ਨਾਮ ਸੇ। ਤੂੰ ਸਾਡੀ ਆਤਮਾ ਵੱਲ ਵੇਖ, ਜਿੰਨੀ ਠੰਡੀ ਹਰਮੰਦਰ ਸਾਹਿਬ ਦੇ ਅੰਦਰ ਬੈਠੀ ਸੀ ਨਾ, ਇਹ ਆਤਮਾ ਓਨੀ ਤੱਤੀ ਤਵੀ ਤੇ ਬੈਠੀ ਹੋਈ ਓਨੀ ਠੰਡੀ ਹੈ। ਜਹਾਂਗੀਰ ਦੇ ਤੱਤੀ ਤਵੀ ਦੀ ਅੱਗ ਸਾਡੀ ਆਤਮਾ ਨੂੰ ਤਪਾ ਨਹੀਂ ਸਕਦੀ, ਇਹ ਇਹ ਅਜੇ ਵੀ ਠੰਡੀ ਹੈ। ਬਸ ਗੁਰਮੁਖੋ, ਗੁਰਬਾਣੀ ਸਾਡੀ ਆਤਮਾ ਨੂੰ ਠੰਡੀ ਕਰਦੀ ਹੈ। ਤੇ ਜਦੋਂ ਆਤਮਾ ਠੰਡੀ ਹੋਵੇ ਨਾ, ਮਨ ਠੰਡਾ ਹੋਵੇ, ਫਿਰ ਬਾਹਰ ਦੀ ਤਪਸ਼ ਨਹੀਂ ਕੁਛ ਕਰਦੀ। ਪਾਤਸ਼ਾਹ ਕਹਿੰਦੇ, ਜਿਹੜਾ ਅੰਦਰ ਹਾੜ ਬਣਿਆ ਹੋਇਆ ਨਾ ਤੇਰੇ, ਜਿਹੜਾ ਹਾੜ ਤੇਰੇ ਅੰਦਰ ਬਣਿਆ ਹੋਇਆ, ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟਹੀ ਘਾਮ। ਘਾਮ ਕੀ ਹੁੰਦਾ? ਅੱਗ। ਚੰਦਨ ਚੰਦ ਨਾ ਸਰਦ ਰੁੱਤ, ਨਾ ਚੰਦਨ ਦੇ ਟਿੱਕੇ ਲਾਇਆ, ਨਾ ਚੰਦਰਮਾ ਦੀਆਂ ਰਿਸ਼ਮਾਂ ਦੇ ਨਾਲ, ਨਾ ਸਰਦੀ ਦੀ ਰੁੱਤ ਨਾਲ, ਜਿਹੜੀ ਅੰਦਰ ਬਲਦੀ ਪਈ ਅੱਗ। ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟਹੀ ਘਾਮ। ਅੰਦਰ ਦੀ ਜਿਹੜੀ ਲਾਲਚ ਦੀ, ਹੰਕਾਰ ਦੀ, ਤ੍ਰਿਸ਼ਨਾ ਦੀ ਅੱਗ ਨਹੀਂ ਬੁਝਣੀ। ਕਿਵੇਂ ਬੁਝੇਗੀ? ਸੀਤਲ ਥੀਵੈ ਨਾਨਕਾ ਜਪੰਦੜੋਂ ਹਰਨਾਮ। ਇਹ ਹਰੀ ਦੇ ਨਾਮ ਨੇ ਤੇਰੇ ਅਸਾੜ ਨੂੰ ਵੀ ਸੁਹੰਦਾ ਕਰ ਦੇਣਾ ਹੈ। ਪਾਤਸ਼ਾਹ ਕਹਿੰਦੇ, ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ, ਪ੍ਰਭ ਤੁਧ ਬਿਨ ਦੂਜਾ ਕੋ ਨਹੀਂ। ਹੇ ਪ੍ਰਭੂ, ਤੇਰੇ ਤੋਂ ਬਿਨਾ ਦੂਜਾ ਕੋਈ ਨਹੀਂ ਹੈ ਜਿਹੜਾ ਮੇਰੇ ਅੰਦਰ ਤਪਦੇ ਹੋਏ ਅੰਦਰ ਨੂੰ ਠੰਡਾ ਕਰ ਦੇਵੇ। ਤੇਰੇ ਤੋਂ ਬਿਨਾ ਨਹੀਂ ਕੋਈ ਦੂਜਾ ਜਿਹੜਾ ਅੰਦਰ ਲੱਗੀ ਹੋਈ ਤ੍ਰਿਸ਼ਨਾ ਦੀ ਅੱਗ ਨੂੰ ਬੁਝਾ ਦੇਵੇ, ਕੇਵਲ ਤੂੰ ਹੀ ਹੈ।
ਤੁਧ ਬਿਨ ਦੂਜਾ ਕੋ ਨਹੀਂ ਨਾਨਕ ਕੀ ਅਰਦਾਸ। ਹੇ ਨਾਨਕ, ਤੇਰੇ ਚਰਨਾਂ ਵਿੱਚ ਮੇਰੀ ਅਰਦਾਸ ਹੈ। ਅਸਾੜ ਸੁਹੰਦਾ, ਪਾਤਸ਼ਾਹ ਕਹਿੰਦੇ ਸਾਰਿਆਂ ਲਈ ਥੋੜਾ ਕਿਤੇ ਤਪੰਦਾ ਹੈ, ਕੁਝ ਐਸੇ ਵੀ ਨੇ ਨਾਮ ਜਪਣ ਵਾਲੇ ਭਾਈ ਜਿਨ੍ਹਾਂ ਲਈ ਇਹ ਸੁਹੰਦਾ ਹੈ, ਠੰਡ ਦੇਣ ਵਾਲਾ ਹੈ। ਅਸਾੜ ਸੁਹੰਦਾ ਤਿਸ ਲੱਗੈ, ਉਹਨਾਂ ਨੂੰ ਇਹ ਹਾੜ ਦਾ ਮਹੀਨਾ ਭਾਈ ਠੰਡਾ ਲੱਗਦਾ। ਕਿੰਨਾਂ ਨੂੰ? ਜਿਸ ਮਨ ਹਰ, ਜਿਨ੍ਹਾਂ ਦੇ ਮਨ ਵਿੱਚ ਹਰੀ ਨੇ ਚਰਨ ਨਿਵਾਸ, ਜਿਨ੍ਹਾਂ ਦੇ ਮਨ ਵਿੱਚ ਹਰੀ ਦੇ ਚਰਨਾਂ ਦਾ ਨਿਵਾਸ ਹੋ ਜਾਂਦਾ ਹੈ। ਚਰਨ ਦਾ ਕੀ ਅਰਥ ਹੈ? ਹਰੀ ਦੀ ਬਾਣੀ, ਹਰੀ ਦਾ ਨਾਮ, ਪਰਮੇਸ਼ਰ ਦਾ ਸਿਮਰਨ। ਭਾਈ ਜਿਨ੍ਹਾਂ ਦੇ ਮਨ ਵਿੱਚ ਹਰੀ ਦੇ ਸਿਮਰਨ ਦਾ ਨਿਵਾਸ ਹੋ ਗਿਆ, ਜਿਨ੍ਹਾਂ ਦੇ ਮਨ ਵਿੱਚ ਵਾਹਿਗੁਰੂ ਜੀ ਦੀ ਬੰਦਗੀ ਦਾ ਨਿਵਾਸ ਹੋ ਗਿਆ, ਪਾਤਸ਼ਾਹ ਕਹਿੰਦੇ ਉਹਨਾਂ ਲਈ ਇਹ ਹਾੜ ਦਾ ਮਹੀਨਾ ਵੀ ਗੁਰਮੁਖੋ ਸੁਹੰਦਾ ਹੋ ਜਾਂਦਾ ਹੈ, ਸੁੱਖ ਵਾਲਾ ਹੋ ਜਾਂਦਾ ਹੈ। ਤੋ ਬਸ ਇਹੀ ਹੈ, ਇੱਕੋ ਹੀ ਚੀਜ਼ ਹੈ ਜਿਹੜੀ ਸਾਨੂੰ ਹਾੜ ਦੇ ਵਿੱਚ ਵੀ ਸਾਨੂੰ ਠੰਡ ਦਿੰਦੀ ਹੈ, ਸਾਡੀ ਆਤਮਾ ਨੂੰ ਸ਼ਾਂਤੀ ਦਿੰਦੀ ਹੈ, ਉਹ ਹੈ ਗੁਰਮੁਖੋ ਗੁਰੂ ਦੀ ਬਾਣੀ ਤੇ ਪਰਮੇਸ਼ਰ ਦਾ ਨਾਮ। ਇਹ ਬਾਣੀ ਪੜ੍ਹਦਿਆਂ, ਗੁਰੂ ਦੀ ਸੰਗਤ ਕਰਦਿਆਂ ਇਹ ਹਾੜ ਦਾ ਮਹੀਨਾ ਸਾਡੇ ਲਈ ਸੁਹੰਦਾ ਬਣ ਜਾਵੇ, ਇਹ ਅਸੀਂ ਅਰਦਾਸ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।